ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਵੀਡੀਓ 'ਚ ਨਾ ਮੈਂ ਤੁਹਾਨੂੰ ਬਹੁਤ ਜ਼ਰੂਰੀ ਇੱਕ ਚੀਜ਼ ਦੱਸਾਂਗੀ ਰਾਈਸ ਬਾਰੇ, ਹੈ ਨਾ। ਕੋਰੀਅਨ ਲੋਕ ਜਿਹੜੇ ਰਾਈਸ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ, ਰਾਈਸ ਨੂੰ ਸਹੀ ਢੰਗ ਨਾਲ ਕਿੱਦਾਂ ਇਸਤੇਮਾਲ ਕਰਕੇ ਆਪਾਂ ਆਪਣੇ ਚਿਹਰੇ ਨੂੰ ਇੱਕਦਮ ਕਲੀਨ ਬਣਾ ਸਕਦੇ ਹਾਂ, ਸੋਹਣਾ ਬਣਾ ਸਕਦੇ ਹਾਂ, ਕਿਉਂਕਿ ਜਿਹੜਾ ਰਾਈਸ ਹੁੰਦਾ ਹੈ ਨਾ, ਜਾਣੀ ਕਿ ਚਾਵਲ, ਚਿਹਰੇ ਲਈ ਇੱਕ ਵਰਦਾਨ ਹੁੰਦਾ ਹੈ। ਕੋਰੀਅਨ ਲੋਕ ਇਹਨੂੰ ਬਹੁਤ ਇਸਤੇਮਾਲ ਕਰਦੇ ਨੇ ਕਿਉਂਕਿ ਉਹਨਾਂ ਦੀ ਸਕਿਨ ਦੇਖ ਲਓ, ਇੱਕਦਮ ਸਿਲਕੀ ਪਈ, ਇੱਕਦਮ ਸਾਫ਼ ਸੁਥਰੀ ਪਈ ਹੈ, ਓਪਨ ਪੋਰਸ ਬਿਲਕੁਲ ਬੰਦ ਨੇ ਉਹਨਾਂ ਦੇ, ਬਿਲਕੁਲ ਕਲੀਨ ਪਈ ਹੈ। ਤਵਜਾ ਤੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਇਸਤੇਮਾਲ ਵਿੱਚ ਲੈ ਸਕਦੇ ਹਾਂ? ਪਹਿਲਾਂ ਤੁਸੀਂ ਦੇਖੋ, ਇਸ ਤਰੀਕੇ ਨਾਲ ਮੈਂ ਰਾਤ ਨੂੰ ਨਾ ਚਾਵਲ ਬਣਾਏ ਸੀਗੇ ਤੇ ਜਿਹੜੀ ਉਹਦੀ ਮਾਂਡ ਹੁੰਦੀ ਹੈ ਨਾ, ਜਾਣੀ ਕਿ ਮਾਂਡੀ ਚਾਵਲਾਂ ਦੀ, ਜਿਹਨੂੰ ਪਿੱਚ ਵੀ ਕਹਿੰਦੇ ਆ, ਉਹ ਇਸ ਤਰੀਕੇ ਨਾਲ ਉਤਾਰ ਲੈਣੀ ਹੈ। ਤੇ ਆਹ ਦੇਖੋ, ਮੈਂ ਉਤਾਰੀ ਹੋਈ ਹੈ। ਰਾਤ ਬਣਾਏ ਨਾ ਚਾਵਲ। ਚਾਵਲ ਤਾਂ ਹਰ ਕੋਈ ਬਣਾਉਂਦਾ ਹੈ ਨਾ। ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਚਾਵਲ ਬਣਾਉਂਦੇ, ਇਸ ਤਰੀਕੇ ਨਾਲ ਥੋੜਾ ਜਿਹਾ ਉਹਦਾ ਪਾਣੀ ਜਿਹੜਾ ਉਤਾਰ ਲੈਣਾ, ਠੀਕ ਹੈ। ਇਹਨੂੰ ਕਿਸ ਤਰੀਕੇ ਨਾਲ ਇਸਤੇਮਾਲ ਕਰਨਾ? ਇਹਦੀ ਕਰੀਮ ਵੀ ਆਪਾਂ ਬਣਾ ਕੇ ਲਗਾ ਸਕਨੇ ਆ ਤੇ ਇਹਨੂੰ ਵੈਸੇ ਵੀ ਆਪਾਂ ਲਗਾ ਸਕਨੇ ਆ। ਇਹਦੇ ਨਾਲ ਕੀ ਹੁੰਦਾ, ਜਿਹੜੀ ਸਕਿਨ ਹੁੰਦੀ ਹੈ ਨਾ ਆਪਣੀ, ਇੱਕਦਮ ਕਲੀਨ ਹੋ ਜਾਂਦੀ, ਇੱਕਦਮ ਸਾਫ਼ ਸੁਥਰੀ ਹੋ ਜਾਂਦੀ ਹੈ। ਤੇ ਹਰ ਕੋਈ ਚਾਹੁੰਦਾ ਕਿ ਅਸੀਂ ਸੋਹਣੇ ਨਜ਼ਰ ਆਈਏ, ਹਰ ਕੋਈ ਚਾਹੁੰਦਾ ਕਿ ਸਾਡੀ ਸਕਿਨ ਜਿਹੜੀ ਇੱਕਦਮ ਬ੍ਰਾਈਟ ਹੋਵੇ, ਇੱਕਦਮ ਸੋਹਣੀ ਹੋਵੇ, ਇੱਕਦਮ ਚਮਕੀਲੀ ਹੋਵੇ ਤੇ ਇੱਕਦਮ ਜਿਹੜੇ ਦਾਗ ਧੱਬੇ ਨੇ ਉਹ ਬਿਲਕੁਲ ਰਿਮੂਵ ਹੋਏ ਹੋਣ, ਹਨਾ। ਤੇ ਗੋਰਾ ਰੰਗ ਜ਼ਿਆਦਾ ਮੈਟਰ ਨਹੀਂ ਕਰਦਾ ਹੈਗਾ, ਬਿਲਕੁਲ ਤਵਚਾ ਜਿਹੜੀ ਉਹ ਚਮਕੀਲੀ ਹੋਣੀ ਚਾਹੀਦੀ, ਇੱਕਦਮ ਜਾਨਦਾਰ ਹੋਣੀ ਚਾਹੀਦੀ, ਇੱਕਦਮ ਮਤਲਬ ਕਿ ਸੋਹਣੀ ਸੁਨੱਖੀ ਹੋਣੀ ਚਾਹੀਦੀ ਹੈ। ਕੱਪੜਾ ਪਾਇਆ ਵੀ ਸੋਹਣਾ ਲੱਗੇ। ਜਦੋਂ ਵੀ ਆਪਾਂ ਕਿਸੇ ਫੰਕਸ਼ਨ ਤੇ, ਕਿਸੇ ਪਾਰਟੀ ਵੇਅਰ ਤੇ ਜਾਈਏ ਤਾਂ ਅਸੀਂ ਕੋਈ ਵੀ ਚੀਜ਼ ਪਾ ਲਈਏ ਤੇ ਸਾਨੂੰ ਸੋਹਣੀ ਲੱਗੇ, ਠੀਕ ਹੈ, ਭਾਵੇਂ ਉਹ 100 ਦੀ ਹੋਵੇ, ਭਾਵੇਂ ਉਹ 200 ਰੁਪਏ ਦੀ ਹੋਵੇ। ਤੇ ਸਕਿਨ ਇੱਕਦਮ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਜਿਹੜੇ ਡਾਰਕ ਸਰਕਲ ਨੇ ਬਿਲਕੁਲ ਠੀਕ ਹੋਣੇ ਚਾਹੀਦੇ ਨੇ, ਜਿਹੜਾ ਉਹਦਾ ਕਾਲਾਪਨ ਆ ਗਿਆ, ਮੈਲ ਜੰਮੀ ਹੋਈ, ਬਿਲਕੁਲ ਰਿਮੂਵ ਹੋਣੀ ਜ਼ਰੂਰੀ ਹੈ। ਇਸ ਤਰੀਕੇ ਨਾਲ ਤੁਸੀਂ ਲੈ ਲੈਣਾ ਹੈ। ਦੇਖੋ, ਮੈਂ ਲਈ ਹੋਈ ਹੈ ਚਾਵਲਾਂ ਦੀ ਮਾਂਡ। ਇਹ ਮੈਂ ਅੱਧੀ ਰੱਖਾਂਗੀ ਕਰੀਮ ਵਾਸਤੇ, ਅੱਧੀ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਪਹਿਲਾਂ ਇਹਦਾ ਪੈਕ ਕਿੱਦਾਂ ਲਗਾਉਣਾ ਹੈ, ਇਹਦਾ ਮਾਸਕ ਕਿੱਦਾਂ ਲਗਾਉਣਾ। ਪਹਿਲਾਂ ਤਾਂ ਮੈਂ ਇਹਦੇ ਵਿੱਚ ਥੋੜੀ ਜਿਹੀ ਕੱਢ ਲਵਾਂਗੀ ਕਿਉਂਕਿ ਆਪਾਂ ਇਹਦੀ ਕਰੀਮ ਬਣਾਵਾਂਗੇ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਮੈਂ ਥੋੜੀ ਜਿਹੀ ਅੱਧੀ ਮੈਂ ਲੈ ਲਈ ਕਰੀਮ ਵਾਸਤੇ, ਅੱਧੀ ਮੈਂ ਲੈ ਲਈ ਫੇਸ ਮਾਸਕ ਵਾਸਤੇ। ਫੇਸ ਮਾਸਕ ਬਣਾਉਣ ਲਈ ਤੁਸੀਂ ਕੀ ਲੈਣਾ? ਪਹਿਲਾਂ ਲੈਣਾ ਹਨੀ, ਠੀਕ ਹੈ, ਯਾਨੀ ਕਿ ਸ਼ਹਿਦ। ਸ਼ਹਿਦ ਪਾਣਾ ਇਹਦੇ ਵਿੱਚ, ਮਿਕਸ ਕਰਨਾ ਹੈ। ਇੰਨਾ ਵਧੀਆ ਫੇਸ ਮਾਸਕ ਹੈ ਨਾ, ਤੁਸੀਂ ਇੱਕ ਵਾਰੀ ਲਗਾਉਣਾ ਸ਼ੁਰੂ ਕਰੋ ਮਹੀਨੇ। ਜਦੋਂ ਵੀ ਤੁਸੀਂ ਚੌਲ ਬਣਾਓ, ਚੌਲ ਤਾਂ ਹਰ ਕੋਈ ਬਣਾਉਂਦਾ ਹੀ ਹੈ ਨਾ, ਤੇ ਉਦੋਂ ਹੀ ਤੁਸੀਂ ਇਹਦਾ ਥੋੜਾ ਜਿਹਾ ਪਾਣੀ ਜਿਹੜਾ ਹੁੰਦਾ ਉੱਪਰਲਾ, ਉਹ ਥੋੜਾ ਉਤਾਰ ਲਓ, 4-5 ਚਮਚੇ, ਤੇ ਉਹ ਤੁਸੀਂ ਆਪਣੀ ਸਕਿਨ ਤੇ ਲਗਾਉਣਾ ਸ਼ੁਰੂ ਕਰ ਦੇਵੋ। ਇਹਦੇ ਨਾਲ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਨਾ, ਮੈਂ ਕਹਿੰਦੀ ਹਾਂ ਵੀ ਇੱਕ ਵੱਖਰਾ ਹੀ ਨਿਖਾਰ ਆ ਜਾਏਗਾ, ਇੱਕ ਵੱਖਰਾ ਹੀ ਤੁਹਾਡਾ ਚਿਹਰਾ ਅਲੱਗ ਪ੍ਰਕਾਰ ਦਾ ਹੋ ਜਾਏਗਾ। ਜਿਨ੍ਹਾਂ ਦੇ ਓਪਨ ਪੋਰਸ, ਛੋਟੇ ਛੋਟੇ ਗੱਡੇ ਪਏ ਹੋਏ ਨੇ, ਬਿਲਕੁਲ ਠੀਕ ਹੋਣੇ ਸ਼ੁਰੂ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਚਾਵਲਾਂ ਦਾ ਇਸਤੇਮਾਲ ਕਰਨਾ ਹੈ, ਠੀਕ ਹੈ। ਆ ਦੇਖੋ, ਇਹ ਲੈ ਲਿਆ ਆਪਾਂ ਪਾਣੀ, ਵਿੱਚ ਮੈਂ ਪਾ ਲਿਆ ਥੋੜਾ ਸ਼ਹਿਦ, ਥੋੜਾ ਜਿਹਾ ਆਪਾਂ ਪਾਣਾ ਇਹਦੇ ਵਿੱਚ ਐਲੋਵੀਰਾ। ਐਲੋਵੀਰਾ ਦੀ ਥੋੜੀ ਜਿਹੀ ਜਾਣੀ ਕਿ ਜੈਲ ਪਾਣੀ, ਜਿੰਨਾ ਕੁ ਆਪਾਂ ਇਸਤੇਮਾਲ ਕਰ ਸਕਦੇ ਹਾਂ। ਇਹ ਪਿਆ ਵੀ ਰਵੇ 2-4 ਦਿਨ, ਮਤਲਬ ਕਿ ਫ੍ਰਿਜ ਵਿੱਚ ਰੱਖ ਵੀ ਦੋ ਸਟੋਰ ਕਰਕੇ ਤੇ ਵਰਤ ਲਿਆ ਕਰੋ, ਡੇਲੀ ਇਸਤੇਮਾਲ ਕਰ ਲਿਆ ਕਰੋ। ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਡੇਲੀ ਇਸਤੇਮਾਲ ਕਰਨ ਵਿੱਚ। ਫ੍ਰਿਜ ਵਿੱਚ ਸਟੋਰ ਕਰਕੇ ਤੁਸੀਂ ਇਸ ਪ੍ਰਕਾਰ ਨਾਲ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਰਾਤ ਨੂੰ, ਦਿਨੇ ਜਦ ਵੀ ਤੁਸੀਂ ਫ੍ਰੀ ਬੈਠੇ ਹੋਵੋ ਤੇ ਇਸ ਪ੍ਰਕਾਰ ਨਾਲ ਤੁਸੀਂ ਆਪਣਾ ਬਣਾਇਆ ਫੇਸ ਮਾਸਕ ਆਪਣੇ ਚਿਹਰੇ ਤੇ ਲਗਾ ਲਿਆ, ਠੀਕ ਹੈ। ਚਿਹਰਾ ਬਿਲਕੁਲ ਕਲੀਨ ਹੋਣਾ ਚਾਹੀਦਾ, ਕਿਸੇ ਵੀ ਪ੍ਰਕਾਰ ਦਾ ਮੇਕਅਪ ਨਹੀਂ ਹੋਣਾ ਚਾਹੀਦਾ। ਜਿੱਦਾਂ ਮੈਂ ਕੋਈ ਵੀ ਮੇਕਅਪ ਨਹੀਂ ਕਰਦੀ, ਜਦੋਂ ਵੀ ਮੈਂ ਕੋਈ ਵੀਡੀਓ ਸ਼ੂਟ ਕਰਨੀ, ਮੈਂ ਮੇਕਅਪ ਨਹੀਂ ਇਸਤੇਮਾਲ ਕਰਦੀ। ਫਿਰ ਫਾਇਦਾ ਕੀ ਹੈ ਨਾ ਦੱਸਣ ਦਾ, ਜੇ ਆਪਾਂ ਮੇਕਅਪ ਪਹਿਲਾਂ ਹੀ ਕੀਤਾ ਹੁੰਦਾ ਏ। ਤੇ ਆਹ ਦੇਖੋ, ਇਸ ਤਰੀਕੇ ਨਾਲ ਚਿਹਰਾ ਬਿਲਕੁਲ ਵਾਸ਼ ਹੈ। ਤੇ ਹੁਣ ਇਹ ਬਰਸ਼ ਲੈ ਲਿਆ, ਬਰਸ਼ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਦੇਖੋ ਇਹ ਲਗਾ ਲੈਣਾ ਹੈ, ਠੀਕ ਹੈ। 10-15 ਮਿੰਟ, 20 ਮਿੰਟ ਲਗਾ ਕੇ ਤੁਸੀਂ ਰੱਖਿਆ ਕਰੋ। ਬਿਲਕੁਲ ਇੱਕਦਮ ਨਾ ਜਦੋਂ ਇਹ Korean mask ਜਿਹੜਾ ਚਾਵਲਾਂ ਦਾ ਮਾਸਕ ਹੁੰਦਾ, ਜਦੋਂ ਤੁਹਾਡੀ ਸਕਿਨ ਤੇ ਨਾ ਇੱਕਦਮ ਜਦੋਂ ਦੋ ਚਾਰ ਵਾਰੀ ਤੁਸੀਂ ਲਗਾਇਆ ਨਾ, ਤੀਜੀ ਚੌਥੀ ਵਾਰ ਤੁਸੀਂ ਦੇਖਿਓ ਤੁਹਾਡਾ ਨਾ ਚਿਹਰਾ ਇੱਕਦਮ ਸਿਲਕੀ ਸਿਲਕੀ ਤੇ ਇੱਕਦਮ ਨਾ ਅਲੱਗ ਜਿਹੇ ਪ੍ਰਕਾਰ ਦਾ ਹੀ ਹੋ ਜਾਣਾ ਹੈ। ਤੇ ਜਦੋਂ ਵੀ ਤੁਸੀਂ ਕੋਈ ਪ੍ਰੋਡਕਟ ਲਾਓਗੇ, ਜਦੋਂ ਵੀ ਤੁਸੀਂ ਕੋਈ ਕਰੀਮ ਲਾਓਗੇ ਜਾਂ ਤਿਆਰ ਹੋਵੋਗੇ ਕਿਤੇ ਜਾਣ ਲਈ ਜਾਂ ਕੋਈ ਵੀ ਮੇਕਅਪ ਕਰੋਗੇ, ਤੇ ਤੁਹਾਡੇ ਚਿਹਰੇ ਤੇ ਇੰਨਾ ਸੋਹਣਾ ਲੱਗੇਗਾ ਨਾ, ਬਿਲਕੁਲ ਵੀ ਪਤਾ ਹੀ ਨਹੀਂ ਚੱਲਣਾ ਹੈਗਾ, ਇੱਕਦਮ ਨੈਚੁਰਲ ਸਕਿਨ ਲੱਗੇਗੀ ਤੁਹਾਡੀ। ਇੰਨਾ ਵਧੀਆ ਹੁੰਦਾ ਹੈ ਚਾਵਲਾਂ ਦਾ ਪਾਣੀ। ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰੋ। ਹੁਣ ਗਰਮੀਆਂ ਆ ਜਾਣੀਆਂ ਨੇ, ਗਰਮੀਆਂ ਵਿੱਚ ਤਾਂ ਤੁਸੀਂ ਡੇਲੀ ਚਾਵਲਾਂ ਦੇ ਪਾਣੀ ਦਾ ਇਸਤੇਮਾਲ ਕਰ ਸਕਦੇ ਹੋ। ਚਾਹੇ ਤੁਸੀਂ ਚਾਵਲ ਭੇ ਕੇ ਉਹਦਾ ਪਾਣੀ ਬਣਾ ਕੇ, 24 ਘੰਟੇ ਲਈ ਭੇਣੇ ਆ ਚਾਵਲ, ਉਹਦਾ ਪਾਣੀ ਬਣਾ ਕੇ ਉਹ ਰੱਖ ਸਕਦੇ ਹੋ ਸਟੋਰ ਕਰਕੇ। ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿਸ ਤਰੀਕੇ ਨਾਲ ਕੀ ਕੀ ਚੀਜ਼ਾਂ ਪਾ ਕੇ ਆਪਾਂ ਸਟੋਰ ਕਰਕੇ ਪਾਣੀ ਨੂੰ ਰੱਖ ਸਕਦੇ ਹਾਂ, ਕਿ ਜਿਹੜਾ ਆਪਾਂ ਨੂੰ ਜ਼ਿਆਦਾ ਝੰਜਟ ਕਰਨ ਦੀ ਜ਼ਰੂਰਤ ਹੀ ਨਾ ਪਵੇ, ਠੀਕ ਹੈ। ਕਿਉਂਕਿ ਹਰ ਕੋਈ ਨਾ ਫੇਸ ਮਾਸਕ ਲਾਉਣ ਤੋਂ ਥੋੜ੍ਹਾ ਕਤਰਾਉਂਦਾ ਹੈ ਵੀ ਜ਼ਿਆਦਾ ਟਾਈਮ ਸਾਡੇ ਕੋਲ ਨਹੀਂ ਲੱਗਣਾ ਜਾਂ ਇੱਦਾਂ ਕੁਛ ਵੀ ਹੁੰਦਾ ਹੈ ਨਾ। ਆਹ ਦੇਖੋ, ਤੇ ਉਹਦੇ ਨਾਲ ਬੈਟਰ ਹੈ ਕਿ ਆਪਾਂ ਇਸ ਤਰੀਕੇ ਨਾਲ ਪਾਣੀ ਦਾ ਇਸਤੇਮਾਲ ਕਰ ਲਈਏ। ਬਹੁਤ ਵਧੀਆ ਹੁੰਦਾ, ਇੰਨਾ ਵਧੀਆ ਹੁੰਦਾ, ਇਹਦੇ ਨਾਲ ਸਕਿਨ ਇੱਕਦਮ ਬਰਾਈਟ ਹੋ ਜਾਂਦੀ ਹੈ। ਨੈਕ ਤੇ ਵੀ ਲਗਾ ਸਕਦੇ ਹੋ, ਬਾਜੂ, ਬਾਹਾਂ, ਜਿੱਥੇ ਮਰਜ਼ੀ ਤੁਸੀਂ ਲਗਾ ਸਕਦੇ ਹੋ, ਇਹਦਾ ਕੋਈ ਵੀ ਉਹ ਨੁਕਸਾਨ ਨਹੀਂ ਹੈਗਾ। ਇਸ ਤਰੀਕੇ ਨਾਲ ਇਹਨੂੰ ਲਗਾ ਕੇ ਆਪਾਂ ਰੱਖ ਲੈਣਾ। ਤੇ ਹੁਣ ਮੈਂ ਇਹਦੀ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਾਂਗੀ। ਬਹੁਤ ਵਧੀਆ ਹੈਗਾ ਇਹ, ਬਹੁਤ ਹੀ ਪਿਆਰਾ ਇਹ ਫੇਸ ਮਾਸਕ ਬਣ ਕੇ ਰੈਡੀ ਹੋ ਜਾਂਦਾ ਹੈ, ਬਹੁਤ ਹੀ ਵਧੀਆ। ਤੇ ਲਓ ਜੀ, ਇਹ ਆਪਾਂ ਮਸਾਜ ਕਰ ਲਈਏ, ਮੇਰੇ ਲੱਗਾ ਹੋਵੇਗਾ ਹੁਣ ਜਦ ਤੱਕ ਮੈਂ ਤੁਹਾਨੂੰ ਦੱਸੀ ਨਾ ਕਰੀਮ ਬਣਾਉਣਾ, ਠੀਕ ਹੈ। ਕਰੀਮ ਬਣਾਉਣ ਲਈ ਜਿਹੜਾ ਮੈਂ ਮਤਲਬ ਕਿ ਉਤਾਰਿਆ ਪਾਣੀ, ਠੀਕ ਹੈ, ਤੇ ਇਹਦੇ ਵਿੱਚ ਆਪਾਂ ਕੀ ਪਾ ਲੈਣਾ ਹੈ, ਐਲੋਵੀਰਾ ਜੈਲ ਪਾ ਲੈਣੀ ਹੈ। ਇਹ ਕਰੀਮੀ ਫਾਰਮ 'ਚ ਬਣ ਕੇ ਹੋ ਜਾਏਗਾ ਰੈਡੀ। ਇਹਦੇ ਵਿੱਚ ਪਾ ਲੈਣੀ ਆਪਾਂ ਚਮਚਾ ਕੁ ਐਲੋਵੀਰਾ ਜੈਲ। ਜੇ ਮੰਨ ਲਓ 2-3 ਚਮਚੇ ਪਾਣੀ ਹੈ ਨਾ ਚਾਵਲਾਂ ਦਾ, ਤੇ ਤੁਸੀਂ ਚਮਚਾ ਭਰ ਕੇ ਐਲੋਵੀਰਾ ਜੈਲ ਪਾ ਲੈਣੀ ਹੈ। ਉਹਦੇ ਵਿੱਚ ਪਾ ਲੈਣੀ ਤੁਸੀਂ ਗਲਿਸਰੀਨ। ਗਲਿਸਰੀਨ ਜਿਹੜੀ ਹੁੰਦੀ ਤੁਹਾਡੇ ਚਿਹਰੇ ਨੂੰ ਇੱਕਦਮ ਮੋਇਸਚਰਾਈਜ਼ਰ ਬਣਾ ਕੇ ਰੱਖੇਗੀ, ਇੱਕਦਮ ਗੋਰਾ ਚਿੱਟਾ ਕਰ ਦੇਗੀ। ਇੱਕ ਚਮਚੇ ਇਹਦੇ ਵਿੱਚ ਪਾ ਲੈਣਾ ਆਪਣਾ ਗਲਿਸਰੀਨ। ਤੁਸੀਂ ਚਾਹੋ ਤਾਂ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਪਾ ਸਕਦੇ ਹੋ, ਚਾਹੇ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਪਾ ਸਕਦੇ ਹੋ, ਕੋਈ ਵੀ ਉਹ ਹੈ ਨਹੀਂ ਟੈਨਸ਼ਨ ਵਾਲੀ ਗੱਲ। ਤੇ ਆ ਦੇਖੋ, ਇਹ ਬਣ ਕੇ ਕਰੀਮ ਸਾਡੀ ਹੋ ਜਾਣੀ ਹੈ ਰੈਡੀ।
ਇਹ ਕਰੀਮ ਤੁਸੀਂ ਦਿਨੇ ਦੁਪਹਿਰੇ ਜਿਵੇਂ ਮਰਜ਼ੀ ਤੁਸੀਂ ਲਾ ਸਕਦੇ ਹੋ। ਜਿਵੇਂ ਆਪਾਂ ਦਿਨੇ ਸਨਸਕ੍ਰੀਮ ਲਗਾਉਂਦੇ ਹਾਂ ਨਾ, ਸਨਸਕ੍ਰੀਮ ਦੀ ਥਾਂ ਤੇ ਇਹ ਕਰੀਮ ਤੁਸੀਂ ਸਾਰਾ ਦਿਨ ਲਗਾ ਸਕਦੇ ਹੋ। ਇਹਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ, ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ। ਇਹ ਬਣ ਕੇ ਹੋ ਗਈ ਸਾਡੀ ਕਰੀਮ। ਆ ਦੇਖੋ, ਕਰੀਮ ਹੋ ਗਈ ਬਣ ਕੇ ਰੈਡੀ। ਕਿਸੇ ਵੀ ਛੋਟੀ ਜਿਹੀ ਇੱਦਾਂ ਦੀ ਕੋਈ ਵੀ ਬੋਤਲ ਹੁੰਦੀ ਹੈ ਜਾਂ ਸ਼ਹਿਦ ਵਾਲੀ ਕਿਸੇ ਵੀ ਕੰਚ ਦੀ ਬੋਤਲ ਵਿੱਚ ਇਹਨੂੰ ਸਟੋਰ ਕਰਕੇ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ। ਦਿਨੇ ਤੁਸੀਂ ਕਿਸ ਤੇ ਜਦੋਂ ਵੀ ਤੁਸੀਂ ਮਤਲਬ ਕਿ ਦਿਨੇ ਕੰਮ ਕਰਨ ਲੱਗੇ ਹੋ, ਇਹਨੂੰ ਲਗਾ ਕੇ ਆਪਣਾ ਛੱਡ ਸਕਦੇ ਹੋ, ਠੀਕ ਹੈ। ਇਹਨੇ ਅੰਦਰ ਹੀ ਸਮਾ ਜਾਣਾ ਹੈ ਤੇ ਇਹ ਬਹੁਤ ਵਧੀਆ, ਤੁਸੀਂ ਇੱਕ ਵਾਰੀ ਕਰਕੇ ਦੇਖੋ, ਤੁਸੀਂ ਥੋੜ੍ਹੇ ਕੁ ਦੇਰ ਕਰਕੇ ਦੇਖੋ ਇਸਤੇਮਾਲ, ਫਿਰ ਤੁਸੀਂ ਦੇਖਿਓ ਤੁਹਾਡੇ ਕਿੰਨਾ ਡਿਫਰੈਂਟ ਆਉਂਦਾ ਸਕਿਨ ਵਿੱਚ, ਕਿੰਨੀ ਸਕਿਨ ਜਿਹੜੀ ਬ੍ਰਾਈਟ ਹੋ ਜਾਣੀ ਹੈ, ਕਿੰਨੀ ਸੋਹਣੀ ਲੱਗੂਗੀ, ਠੀਕ ਹੈ। ਤੇ ਆਹ ਦੇਖੋ, ਹੁਣ ਮੈਂ ਇਹਨੂੰ ਰੱਖਿਆ ਸੀਗਾ ਬਣਾ ਲਗਾ ਕੇ, ਤੇ ਹੁਣ ਬਸ ਇਹਨੂੰ ਮੈਂ ਚਾਹੇ ਫੇਸ ਵਾਸ਼ ਕਰ ਆਪਣਾ, ਚਾਹੇ ਤੁਸੀਂ ਕੋਟਨ ਪੈਡ ਹੁੰਦੇ ਨੇ, ਕੋਟਨ ਪੈਡ ਲੈ ਕੇ ਉਹਨੂੰ ਗੁਲਾਬ ਜਲ ਲਾ ਕੇ ਤੁਸੀਂ ਇਸ ਤਰੀਕੇ ਨਾਲ ਉਹਨੂੰ ਸਾਫ਼ ਕਰ ਸਕਦੇ ਹੋ। ਚਾਹੇ ਤੁਸੀਂ ਫੇਸ ਨੂੰ ਜੇ ਧੋਣਾ, ਧੋਵੋ ਵੀ ਬੇਸ਼ੱਕ ਨਾ, ਇਹਨੂੰ ਕਿਸੇ ਕੱਪੜੇ ਦੇ ਨਾਲ, ਕੋਈ ਵੀ ਸੋਫਟ ਜਿਹਾ ਕੱਪੜਾ ਲੈ ਲਓ, ਟਾਵਲ ਲੈ ਲਓ ਤੇ ਇਹਨੂੰ ਰਿਮੂਵ ਕਰ ਦਿਓ, ਸਾਫ਼ ਕਰ ਦਿਓ, ਠੀਕ ਹੈ। ਤੇ ਇਹਨੇ ਅੰਦਰ ਹੀ ਅਬਜ਼ੋਰਬ ਹੋ ਜਾਣਾ ਹੈ ਤੇ ਸਕਿਨ ਤੁਸੀਂ ਦੇਖਿਓ ਕਿੰਨੀ ਵਧੀਆ ਹੋ ਜਾਏਗੀ, ਇੱਕਦਮ ਬ੍ਰਾਈਟ, ਇੱਕਦਮ ਗੋਰੀ ਚਿੱਟੀ, ਇੱਕਦਮ ਮੁਲਾਇਮ ਹੋ ਜਾਵੇਗੀ, ਠੀਕ ਹੈ। ਰੰਗ ਤੁਹਾਡਾ ਦੇਖਿਓ ਕਿੰਨਾ ਗੋਰਾ ਚਿੱਟਾ ਹੋ ਜਾਏਗਾ, ਨਿਖਰ ਜਾਏਗਾ ਕਲਰ ਤੁਹਾਡਾ, ਠੀਕ ਹੈ। ਸਕਿਨ ਤੁਹਾਡੀ ਸਾਫ਼ ਸੁਥਰੀ ਹੋ ਜਾਵੇਗੀ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰੀਕੇ ਦੀ ਲੱਗੀ ਤੁਹਾਨੂੰ ਮੇਰੀ ਵੀਡੀਓ। ਤੇ ਇਹ ਤਰੀਕਾ ਸੀਗਾ ਆਪਣੇ ਚਾਵਲਾਂ ਦਾ ਮਾਸਕ ਬਣਾਉਣ ਦਾ ਤੇ rice mask ਜਿਹਨੂੰ ਕਹਿੰਦੇ ਆ, ਇਹ ਤਰੀਕਾ ਸੀਗਾ ਚਾਵਲਾਂ ਨੂੰ ਲਗਾਉਣ ਦਾ। ਦੇਖੋ ਕਿੰਨਾ ਸੌਖਾ ਤਰੀਕਾ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਕੇ ਰੱਖ ਸਕਦੇ ਹੋ, ਮਸਾਜ ਕਰਕੇ ਫਿਰ ਤੁਸੀਂ ਆਪਣੇ ਚਿਹਰੇ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਹੈ ਨਾ ਚਮਕਾਂ ਮਾਰਨ ਲੱਗ ਜਾਏਗੀ, ਜਿਵੇਂ ਟਿਊਬਲਾਈਟ ਜਗਦੀ ਹੈ ਨਾ, ਇੱਦਾਂ ਤੁਹਾਡਾ ਸਕਿਨ ਦੀ ਜਿਹੜੀ ਆ ਦੇਖੋ ਚਮਕ ਜਿਹੜੀ ਹੈ ਨਾ ਬਰਕਰਾਰ ਰਹੇਗੀ ਤੇ ਚਮਕ ਮਤਲਬ ਕਿ ਦੁੱਗਣੀ ਚਮਕ ਆਏਗੀ ਤੁਹਾਡੇ ਚਿਹਰੇ ਤੇ। ਇਸ ਤਰੀਕੇ ਨਾਲ ਤੁਸੀਂ ਅਗਰ ਲਗਾ ਕੇ ਰੱਖੋਗੇ, ਰਾਤ ਨੂੰ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਆਪਣੇ ਤੁਸੀਂ ਹੱਥਾਂ ਤੇ ਵੀ ਲਗਾ ਸਕਦੇ ਹੋ, ਹੱਥ ਵੀ ਤੁਹਾਡੇ ਬਿਲਕੁਲ ਚਮਕਣ ਲੱਗ ਜਾਣਗੇ, ਸਕਿਨ ਇੱਕਦਮ ਸਾਫ਼ ਸੁਥਰੀ ਗੋਰੀ ਚਿੱਟੀ ਹੋ ਜਾਵੇਗੀ। ਨਾ ਦੇਖ ਸਕਦੇ ਹੋ ਤੁਸੀਂ। ਮੇਰਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਜਿਹੜੀ ਨੈਚੁਰਲ ਖੂਬ ਹੁੰਦੀਆਂ ਨੇ ਨਾ ਹੋਮਮੇਡ ਰੈਮਡੀਆਂ, ਉਹਦੇ ਨਾਲ ਜੋੜ ਕੇ ਰੱਖਾਂ। ਉਹੀ ਰੈਮਡੀਆਂ ਤੁਸੀਂ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਸੋਹਣਾ ਤੇ ਸੁਨੱਖਾ ਬਣਾ ਕੇ ਰੱਖੋ। ਕੋਈ ਵੀ ਪਾਰਲਰ ਜਾਣ ਦੀ ਜ਼ਰੂਰਤ ਨਹੀਂ। ਵੈਸੇ ਪਾਰਲਰ ਵਾਲੀਆਂ ਗੁੱਸੇ ਹੋ ਜਾਣਗੀਆਂ ਕਿ ਸਾਡੇ ਸੀਕਰਟ ਜਿਹੜੇ ਨੇ ਨਾ ਇਹ ਦੱਸੀ ਜਾ ਰਹੀ ਹੈ। ਤੇ ਸੀਕਰਟ ਜੀ ਕੋਈ ਗੱਲ ਨਹੀਂ ਜੀ, ਆਪਾਂ ਫ੍ਰੀ ਵਿੱਚ ਦੱਸ ਰਹੇ, ਆਪਾਂ ਕਿਹੜਾ ਕੋਈ ਪੈਸਾ ਲੈ ਰਹੇ ਹਾਂ। ਤੁਸੀਂ ਦੇਖੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਨਾ ਕੋਈ ਲਾਈਕ ਦਾ ਲੱਗਦਾ। ਤੁਸੀਂ ਲਾਈਕ ਸ਼ੇਅਰ ਕਰਨਾ ਹੈ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਹੈ, ਕਿਉਂਕਿ ਮੈਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੋਂ ਕਿੱਥੋਂ ਮੇਰੇ ਫਰੈਂਡਸ ਮੈਨੂੰ ਦੇਖ ਰਹੇ ਨੇ, ਮੇਰੀਆਂ ਭੈਣਾਂ ਮੈਨੂੰ ਦੇਖ ਰਹੀਆਂ ਨੇ। ਤੇ ਆਪਣਾ ਨਾਮ ਪਤਾ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ। ਫਿਰ ਮੈਨੂੰ ਵੀ ਇੱਕ ਖੁਸ਼ੀ ਜਿਹੀ ਮਿਲਦੀ ਹੈ ਕਿ ਮੇਰਾ ਕੁਝ ਵੀ ਦੱਸਿਆ ਵਿਅਰਥ ਨਹੀਂ ਜਾਂਦਾ ਹੈਗਾ ਕਿ ਤੁਸੀਂ ਇਹ ਚੀਜ਼ਾਂ ਨੂੰ ਇਸਤੇਮਾਲ ਕਰ ਰਹੇ ਹੋ, ਠੀਕ ਹੈ, ਤੇ ਆਪਣੇ ਡੇਲੀ ਜਿਹੜੀ ਲਾਈਫ ਹੈ, ਡੇਲੀ ਜ਼ਿੰਦਗੀ ਵਿੱਚ ਇਹਨੂੰ ਇਸਤੇਮਾਲ ਕਰ ਰਹੇ ਹੋ ਤੇ ਆਪਣੀ ਲਾਈਫ ਇੱਕਦਮ ਸੋਹਣੇ ਤਰੀਕੇ ਨਾਲ ਜੀ ਰਹੇ ਹੋ। ਦੇਖੋ ਜੀ, ਕੋਈ ਅਫੋਰਡ ਨਹੀਂ ਕਰ ਸਕਦਾ ਹੈ ਨਾ ਪਾਰਲਰ ਜਾਣਾ, ਕਿਉਂਕਿ ਅੱਜ ਕੱਲ੍ਹ ਜਿਹੜੀ ਮਹਿੰਗਾਈ ਹੈ, ਅੱਜ ਕੱਲ੍ਹ ਜਿੰਨੇ ਆਪਾਂ ਖਰਚੇ ਨੇ, ਉਹ ਖਰਚਿਆਂ 'ਚੋਂ ਆਪਾਂ ਪਾਰਲਰਾਂ 'ਚ ਨਹੀਂ ਜਾ ਸਕਦੇ। ਪਾਰਲਰ 'ਚ ਜਾਣਾ ਵੀ ਨਹੀਂ ਹੈਗਾ। ਕੈਮੀਕਲ, ਵਿਦਆਊਟ ਕੈਮੀਕਲ ਹੀ ਚੀਜ਼ਾਂ ਇਸਤੇਮਾਲ ਕਰੋ, ਕੈਮੀਕਲ ਵਾਲੀਆਂ ਬਿਲਕੁਲ ਵੀ ਨਾ ਕਰੋ। ਤੇ ਆਹ ਦੇਖੋ, ਮੈਂ ਸਾਫ਼ ਵੀ ਨਹੀਂ ਕੀਤਾ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਂ ਚਿਹਰੇ ਦੇ ਵਿੱਚ ਹੀ ਸਮਾ ਗਿਆ, ਦੇਖੋ ਪਤਾ ਹੀ ਨਹੀਂ ਹੈਗਾ। ਲਓ ਜੀ, ਚਿਹਰਾ ਇੱਕਦਮ ਸੌਫਟ ਹੋ ਗਿਆ ਹੈ। ਹੁਣ ਇਹ ਲੱਗਾ ਰਹੂਗਾ ਸਾਰਾ ਦਿਨ। ਜਦੋਂ ਦੁਪਹਿਰ ਨੂੰ ਮੈਂ ਫੇਸ ਵਾਸ਼ ਕਰਾਂਗੀ, ਉਸ ਤੋਂ ਬਾਅਦ ਫਿਰ ਜਿਹੜੀ ਮੈਂ ਕਰੀਮ ਬਣਾਈ ਹੈ ਵਾਲੀ, ਫਿਰ ਮੈਂ ਉਸ ਟਾਈਮ ਕਰੀਮ ਲਗਾ ਲਵਾਂਗੀ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਬਿਲਕੁਲ ਸੌਖੀ ਤੇ ਬਿਲਕੁਲ ਸੌਖੇ ਢੰਗ ਨਾਲ ਤੁਹਾਨੂੰ ਮੈਂ ਦੱਸਿਆ ਹੈ, ਤੇ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ਾਂ ਅਪਣਾਓ ਤੇ ਆਪਣੇ ਚਿਹਰੇ ਨੂੰ ਖੂਬਸੂਰਤ ਬਣਾਓ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। 3:30 ਵਜੇ, 4 ਵਜੇ ਮੇਰੀ ਵੀਡੀਓ ਆਏਗੀ। ਇੱਕ ਤੁਹਾਨੂੰ ਫੇਸ ਪੈਕ ਦੱਸਾਂਗੀ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਨਾ ਮਤਲਬ ਕਿ ਛਾਈਆਂ ਜਾ ਹੀ ਨਹੀਂ ਰਹੀਆਂ, ਠੀਕ ਹੈ, ਤੇ ਜਿਨ੍ਹਾਂ ਦੀ ਸਕਿਨ ਜਿਹੜੀ ਇੱਕਦਮ ਕਾਲੀ ਪੈ ਗਈ ਹੈ ਤੇ ਇੱਕਦਮ ਦਾਗ ਧੱਬੇ ਨੇ, ਉਹ ਕਿਵੇਂ ਠੀਕ ਕੀਤੇ ਜਾਣਗੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।